ਲਓ ਜੀ ਮਿੱਤਰੋ, ਮੁੰਡੇ ਚੱਲੇ ਆ ਕਹਿੰਦੇ ਲੌਂਗ ਡਰਾਈਵ ਤੇ। ਰਜਾਈਆਂ ਰਜੂਈਆਂ ਕਰ ਲਈਆਂ ਪੈਕ, ਹੀਟ ਹੂਟ ਰੱਖ ਲੈਣੀ ਨਾਲ। ਉਹਦਾ ਮੁੰਡਾ ਖਾਣਾ ਪਾਣੀ ਪੈਕ ਕਰੀ ਜਾਂਦਾ ਦੂਜਾ। ਦੋ ਤਿੰਨ ਦਿਨਾਂ ਦੀ ਰੋਟੀ ਇਕੱਠੀ ਲੈ ਚੱਲਿਆ ਨਾਲ। ਉੱਥੇ ਜਿਹੜੇ ਰਾਹ 'ਚ ਨਜ਼ਾਰੇ ਆਉਣੇ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਘੈਂਟ ਜਗ੍ਹਾ ਜਿੱਥੇ ਚੱਲੇ ਆ। ਲਓ ਜੀ, ਮੁੰਡਿਆਂ ਨੇ ਗੱਡੀ ਟੈਂਕੀ ਫੁੱਲ ਕਰਾ ਲਈ ਆ, ਤੁਰਨ ਲੱਗੇ ਆ। ਤੁਹਾਨੂੰ ਰਾਹ 'ਚ ਦਿਖਾਉਂਦੇ ਆ ਫਿਰ ਕੀ ਕੀ ਜਗ੍ਹਾ, ਸੋਹਣੀਆਂ ਸੋਹਣੀਆਂ ਜਗ੍ਹਾ ਆਉਂਦੀਆਂ। ਚੱਲੇ ਕੰਮ ਕਰਨੀ ਸੀ ਉੱਥੇ, ਉੱਥੇ England ਦੀ ਧਰਤੀ ਮੁੱਕ ਜਾਂਦੀ ਜਾ ਕੇ ਜਿੱਥੇ ਆਪਾਂ ਕੰਮ ਕਰਨਾ।
ਚਾਚਾ ਦਾ
ਹਾਂਜੀ ਮਿੱਤਰੋ, ਪਹਾੜੀ ਏਰੀਏ ਜਾ ਚੁੱਕੇ ਆ। ਪਹਾੜੀ ਤੇ ਆ ਨੈਣਾ ਦੇਵੀ ਨਾਲੋਂ ਵੱਧ ਚੜ੍ਹਾਈ ਆ ਇੱਥੇ ਦਾ ਕੁੜੀ ਆ ਵੀ। ਪਹਿਲੇ ਗੇਅਰ 'ਚ ਗੱਡੀ ਚਾਲੀ ਚੱਲੀ ਆ ਵੈਨ, ਪਹਿਲੇ 'ਚ ਮੈਂ ਥੋੜੀ ਰਹਿ ਗਈ ਤੇ ਪਹਿਲੇ ਗੇਅਰ 'ਚ ਚੜੀ ਜਾਂਦੀ ਆ।
ਚੜ ਕੇ ਚੜ ਗਈ ਰਹਿ ਗਈ ਥੋੜੀ ਆਉਂਦੇ।
ਇਹ ਹਿਸਾਬ ਨਾਲੋਂ ਐਡੀ ਤਕੜੀ ਪਹਾੜੀ ਹੋਣੀ ਭੈਣ ਦੇ ਨਹੀਂ।
ਵੇਖੋ ਭੈਣ ਕਿੱਥੇ
ਦਿਖਾ ਨਾ ਨਾਲ
ਹੁਣ ਹਨੇਰੇ ਵਾਲਾ ਕੀ ਦਿਖਾਵਾਂ।
ਮਾੜਾ ਮੋਟਾ ਦਿਖਾ ਦੇ ਬਾਹਰ।
ਕਰੀ ਦੇ ਪਸੰਦ
ਲਓ ਜੀ, ਚੱਲੇ ਆ ਆਪਾਂ।
ਉਹ ਆਂਦੇ ਵੀ ਅੱਗੇ ਨੋ ਐਂਟਰੀ।
ਨੋ ਐਂਟਰੀ, ਉਹ ਸਿੰਗਲ ਆ, ਸਿੰਗਲ ਵੀ ਆ।
ਐ ਨੂੰ ਮੁੜ ਜਾਓ, ਐ ਨੂੰ ਮੁੜ ਜਾਓ, ਉਧਰ ਉਧਰ ਨੂੰ ਨੋ ਐਂਟਰੀ।
ਓ ਯਾਰ,
ਲਓ ਜੀ, ਪਹੁੰਚ ਚੱਲੇ ਆ।
ਮੈਨੂੰ ਲੱਗਦਾ ਆਪਾਂ ਤਾਂ ਬੱਦਲਾਂ ਹੀ ਖਲੋ ਗਏ ਆਣ ਕੇ।
ਜਮਾਂ ਹੀ ਐ, ਇਹਦਾ ਬਹੁਤ ਉੱਚੀ ਪਹਾੜੀ ਆ।
ਆਏ ਆਸੇ ਪਾਸੇ ਵੇਖਦੇ ਸਹੀ ਬੱਦਲ
ਯਾਦ ਰੱਖੀ ਆਪਾਂ ਦਿਨੇ ਇੱਧਰ ਦੀ ਆਵਾਂਗੇ ਤੇ।
ਦਿਨੇ ਮੇਰਾ ਉਦੋਂ ਹੀ ਰਾਤ ਹੋ ਜਾਣੀ ਆ ਆਉਂਦਿਆਂ ਨੂੰ। ਲਓ ਜੀ,
ਘੇਰੇ ਘੇਰੇ ਥੱਲੇ ਜ਼ਮੀਨ ਦੇ ਲੱਗਣ। ਵਿਆਹ ਵੇਖ ਚੱਲੀਏ,
ਗੱਲ ਸਹੀ ਆ। ਰਾਹ 'ਚ ਲੱਗੇ ਪਏ ਟੈਂਟ, ਮੈਂ ਕਿਹਾ ਵਿਆਹ ਹੀ ਵੇਖ ਚੱਲ ਗਏ।
ਵਿਆਹ ਵੇਖ ਜੀ, ਵਿਆਹ ਵੇਖਿਆ ਨੂੰ ਬਹੁਤ ਟਾਈਮ ਹੋ ਗਿਆ ਇੰਡੀਆ ਵੇਖੇ।
ਤਿੰਨ ਸਾਲ ਹੋ ਗਏ ਕੁੜੀ, ਪਹਿਲੀ ਵਾਰੀ ਭਾਜੀ ਦੀ ਪਾਰਟੀ ਦੇਖੀ ਮੈਂ, ਸਹੀ ਦੱਸਾਂ ਇੱਕ ਪਾਰਟੀ ਦੇਖੀ ਨਹੀਂ ਆ, ਕੈਟਰਿੰਗ ਹੀ ਕਰੀ ਦੀਆਂ।
ਇਹ
ਹੋਰ ਕੀ ਵੀ ਆ ਵਾ।
ਇਹ ਐ ਤਾਂ ਆਪਾਂ ਤੇ ਬਥੇਰੀਆਂ ਵੇਖ ਲਈਆਂ ਨਾ ਮੋਟਰ।
ਨਹੀਂ, ਮੈਂ ਤਾਂ ਵਿਆਹ ਵੇਖਿਆ।
ਆਹਾਂ,
ਵਿਆਹ ਵੇਖੇ, ਮੈਂ ਵੀ ਪਾਰਟੀਆਂ ਪੂਟੀਆਂ ਵੇਖੀਆਂ ਚਾਰ ਪੰਜ।
ਵਿਆਹ ਵੂ ਨਹੀਂ ਦੇਖੇ ਇੱਥੇ।
ਮੈਂ ਪਾਰਟੀਆਂ ਦਾ ਵਾਧੂ ਵੇਖੀਆਂ ਤੇ ਵਿਆਹ ਵੀ ਵੇਖਿਆ ਮੈਂ।
ਵਿਆਹ ਵੂ ਤਰਸੇ ਦਾ ਬਾਬੇ ਓਏ, ਵਿਆਹ ਵੂ ਦੇਖਣ ਨੂੰ ਇੱਥੇ ਕੁੜੀ ਆ ਵਾ।
ਮੈਂ ਜਿਨ੍ਹਾਂ ਦੇ ਘਰ ਘੁਰ ਬਣਾਏ ਆ ਨਾ,
ਮੈਂ ਵਿਆਹ ਵੇਖਿਆ ਹੀ ਆ।
ਹਾਂ,
ਉਹਨਾਂ ਦੇ ਮੁੰਡਿਆਂ ਮੁੰਡਿਆਂ ਦੇ ਵਿਆਹ ਦੇਖੇ ਆ।
ਸਾਰਾ ਜੁੱਲੀ ਬਿਸਤਰਾ ਬਾਬੇ ਉਹ ਰਜਾਈਆਂ ਕੰਬਲ ਕੁੰਬਲ ਬੈਂਡ ਸੈੱਟ ਲੈਂਦੇ ਪਿੱਛੋਂ, ਉੱਥੇ ਆ ਕੇ
ਮੈਂ ਅਮਰਤ ਦਾ ਵਿਆਹ ਵੇਖਿਆ।
ਹੈ
ਵਿਛਾਵਾਂਗੇ, ਰਾਤ ਨੂੰ ਸੋਵਾਂਗੇ।
ਅਮਰਤ ਦਾ ਵਿਆਹ ਜਦੋਂ ਹੋਇਆ ਸੀ ਇੱਕ ਉਹ ਦੇਖਿਆ ਸੀ ਮੈਂ, ਬਾਕੀ ਬਰਥਡੇ ਪਾਰਟੀਆਂ ਚਾਰ ਪੰਜ।
ਸਾਡੇ ਘਰ ਮੈਂ ਕੋਈ ਵਿਆਹ ਹੀ ਨਹੀਂ ਆਇਆ, ਅਸੀਂ ਕੁਝ ਵੀ ਨਹੀਂ ਦੇਖਿਆ ਕੁੜੀ ਆ ਵਾ।
ਭਾਈ ਦਾ ਕਰ ਲੈਣੇ,
ਭਾਈ ਨੂੰ ਆਖੀ ਫੇਰ ਕਰਾਉਣਾ।
ਇੱਕ
ਭਾਈ ਨੂੰ ਆ ਵੀ ਉਹ ਕਰਾਉਂਦੇ ਨੀ ਹੁੰਦੇ ਵੱਡੇ ਹੋਏ ਤੇ ਕਰੀ ਵੀ ਉਦੋਂ ਸਾਡੇ ਵਿਆਹ 'ਚ ਹੋਇਆ ਨਹੀਂ ਸੀ,
ਹਾਂ
ਹਾਂ,
ਜਿਵੇਂ ਅਰਮਾਨ ਮਲਿਕ ਨੇ ਕਰਿਆ।
ਉਹ ਦੂਰੀ ਹਾਂ
ਐਨੀਵਰਸਰੀ ਮਨਾਉਣੀ ਆ,
ਹੈ
ਐਨੀਵਰਸਰੀ ਮਨਾ ਲੈਂਦੇ, ਠੀਕ ਆ।
ਐਨੀਵਰਸਰੀ ਫੇਰ ਵਿਆਹ ਕਰਾਵਾਂਗੇ।
ਦਾ ਸਾਗ ਆ।
ਲਓ ਜੀ, ਆਹ ਦੇਖੋ ਜੀ ਸਰੋਂ ਦਾ ਸਾਗ ਕਿੰਨਾ ਸੋਹਣਾ, ਕਿੰਨੀ ਸੋਹਣੀ ਫਸਲ ਆ ਇੱਥੇ। ਇਹ ਆ ਗਏ ਇੱਧਰ ਦੇ ਫਾਰਮ ਹਾਊਸ। ਅਸੀਂ ਤਾਂ ਉੱਧਰ birmingham ਵਾਲੇ ਪਾਸੇ ਫਿਰਦੇ ਰਹਿੰਦੇ ਆ ਵੀ ਆਹ ਏਰੀਆ ਦੇਖਿਆ ਹੀ ਨਹੀਂ। ਬਹੁਤ ਸੋਹਣਾ ਸੋਹਣਾ ਏਰੀਆ, ਸਾਫ ਸਾਰੀ ਸਬਜ਼ੀ ਬੀਜੀ ਵੀ ਇੱਥੇ। ਉਹਲੇ ਆ ਗਈ ਆ ਸਾਹਮਣੇ ਆ ਗਿਆ ਫਾਰਮ ਹਾਊਸ।
ਉਹ ਵੇ ਉਧਰ ਘੋੜੇ ਭੇਡਾਂ ਛੱਡੀਆਂ ਕਿਹੜੀ ਅਗਲਿਆਂ ਨੇ।
ਹਾਂ, ਇਹ ਚੀਜ਼ਾਂ ਉੱਥੇ ਹੈ ਹੀ ਨਹੀਂ ਸਾਡੇ birmingham 'ਚ, ਇਹ ਚੀਜ਼ ਹੈ ਨਹੀਂ ਬਟਰਾ ਹਨਾ।
ਨਾ, ਉੱਥੇ
ਉੱਥੇ ਆ ਬਸ ਭੀੜ ਭੜੱਕਾ, ਇੱਕ ਦੂਜੇ ਵਿੱਚ ਵੱਜੀ ਜਾਓ, ਕੰਮ ਕੰਮ ਕਾਰ।
ਗੋਰਿਆਂ ਦਾ ਏਰੀਆ,
ਹਾਂ, ਆਹ ਸਹੀ ਇੱਥੇ ਗੋਰੇ ਰਹਿੰਦੇ ਹਨਾ, ਪਿਓਰ ਗੋਰੇ, ਸਹੀ ਗੋਰੇ ਆ, ਉਹ ਇੱਥੇ ਰਹਿੰਦੇ ਆ ਆ ਫਾਰਮਾਂ
ਪਿਓਰ ਗੋਰਿਆਂ ਦਾ।
ਪੰਜਾਬੀ ਕੋਈ ਨਹੀਂ, ਬਹੁਤ ਘੱਟ ਪੰਜਾਬੀ।
ਫੂਰਮਾਂ 'ਚ। ਇੱਥੇ ਪੰਜਾਬੀ ਪਜੂਬੀ ਦਾ ਜਿੱਦਾਂ ਹੈ ਹੀ ਨਹੀਂ ਨਾ, ਪੰਜਾਬੀ ਜਮੇ ਹੈ ਨਹੀਂ ਇੱਥੇ। ਆ ਆ ਗਿਆ ਪੱਬ, ਹਵੇਲੀ ਇੰਡੀਅਨ ਰੈਸਟੋਰੈਂਟ ਆ।
ਇੰਡੀਅਨ।
ਆਹ ਕੰਮ ਸਹੀ ਹੈ, ਨੇੜੇ ਆ ਰੈਸਟੋਰੈਂਟ ਖਾਣ ਪੀਣ ਨੂੰ। ਬਣ ਗਈ ਗੱਲ, ਰੋਟੀ ਇੱਥੇ ਖਾ ਜਾਂਗੇ ਆ ਕੇ।
ਕੀ ਗੱਲ?
ਹਾਂਜੀ ਮਿੱਤਰੋ, ਪਹੁੰਚ ਚੁੱਕਿਆ ਆਪਾਂ ਆਪਣੀ ਜੋਬ ਤੇ। ਤੇ ਬੁੱਟਰ, ਇਸ ਏਰੀਆ ਦਾ ਨਾਂ ਦੱਸ ਮਾੜਾ ਕੀ ਆ?
ਟਰੋ ਬ੍ਰਿਜ ਆਈ ਬਾਹ ਦੇ ਨਾਲ।
ਟਰੋ ਬ੍ਰਿਜ ਹੈ, ਬਾਹ ਦੇ ਨਾਲ ਆ। ਲੰਡਨ ਦਾ ਉਹ ਬਹੁਤ ਦੂਰ ਆ, ਅਲੱਗ ਲੰਡਨ birmingham ਦਾ ਅਲੱਗ-ਅਲੱਗ ਹਿੱਸਾ ਇਹ ਇਹ ਅਲੱਗ ਹੀ ਹੈ ਇੱਕ ਕਹਿ ਸਕਦੇ ਆ ਆਪਾਂ, ਸਟੇਟ ਕਹਿ ਸਕਦੇ ਆ। ਤੇ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ ਏਰੀਆ ਆ। ਪਹਿਲਾਂ ਤੁਹਾਨੂੰ ਰੂਫ ਦਿਖਾ ਦਾਂ ਕਿਹੜੀ ਪਟਣੀ ਆ। ਆਹ ਰੂਫ ਆ ਜੀ, ਠੀਕ ਆ। ਇਹ ਆ ਪਟਣੀ ਆ ਸਾਰੀ, ਖਲਾਰੇ ਪੈ ਜਾਣੇ ਆ। ਇੱਧਰ ਹੈਗਾ ਸਮੁੰਦਰ ਜਿਹਾ, ਇਹ ਸ਼ਾਮੀ ਜਾਵਾਂਗੇ, ਸ਼ਾਮੀ ਮਾਹੌਲ ਦਿਖਾਵਾਂਗੇ। ਬਾਕੀ ਆਹ ਦੇਖੋ, ਬਹੁਤ ਸੋਹਣਾ ਏਰੀਆ, ਬਹੁਤ ਹੀ ਜ਼ਿਆਦਾ। ਆਹ ਫਾਰਮ ਹਾਊਸ ਇੱਥੇ, ਉਹ ਫਿਰਦੀਆਂ ਭੇਡਾਂ, ਲੈਮ, ਇਹ ਜਿਹੜਾ ਲੈਮ ਲੂਮ ਬਣਦਾ ਇੱਥੋਂ ਭੇਡਾਂ ਹੀ ਜਾਂਦੀਆਂ, ਇੱਥੋਂ ਜਾਂਦੀਆਂ ਸਾਰੀਆਂ। ਲੈ ਵੀ ਓਕੇ ਬਾਏ। ਹੁਣ ਹੁਣ ਅਸੀਂ ਕਰਨ ਲੱਗੇ ਕੰਮ, ਬਾਕੀ ਵਲੋਗ ਪਾਵਾਂਗੇ, ਵੀਡੀਓ ਐਡ ਕਰਾਂਗੇ ਸ਼ਾਮ ਨੂੰ। ਕੰਮ ਖਿੱਚ ਦੇ ਕੇਰਾ ਹੁਣ ਇਹ। ਲਓ ਜੀ, ਛੱਤ ਸਾਰੀ ਦਿੱਤੀ ਪੱਟ, ਹੁਣ ਇਹਨੂੰ ਕਹਿੰਦੇ ਆ ਫੈਲਟ। ਇੱਥੇ ਬੈਟਨ ਲਾ ਕੇ ਤੇ ਆਪਾਂ ਟਾਇਲਾਂ ਪਾ ਦੇਣੀ ਆ। ਪਰ ਥੋੜੀ ਪਹਿਲਾਂ ਇੱਕ ਪਾਸਾ ਪੱਟਿਆ ਤਾਂ ਕਿ ਮੀਂਹ ਨਾ ਆ ਜੇ, ਜੇ ਮੀਂਹ ਆ ਗਿਆ ਹਨਾ ਔਖਾ ਹੋ ਜਾਂਦਾ। ਇੱਕ ਪਾਸਾ ਪੱਟ ਕੇ ਫੈਲਟ ਪਾ ਕੇ ਬੈਟਨ ਲਾ ਰਹੇ ਆ। ਹੁਣ ਗੁੱਲੇ ਲਿਆ ਰਿਹਾ ਵੱਢ ਕੇ, ਗੁੱਲੇ ਪਾ ਕੇ ਬੈਟਨਾਂ ਲਾ ਦੇਣੀਆਂ ਸਾਰੀਆਂ। ਤੇ ਵਿਊ ਚੈੱਕ ਕਰੋ, ਮਨਾ ਬੰਬ ਬੋਲੀ ਪਈ ਆ, ਮੁੰਡੇ ਲੱਗੇ ਪਏ ਕੰਮਕਾਰ ਤੇ। ਇੱਧਰ ਹੈਗਾ ਸਮੁੰਦਰ, ਸ਼ਾਮੀ ਕਰਾਵਾਂਗੇ ਦਰਸ਼ਨ ਇਹਦੇ। ਲਓ ਜੀ, ਮੁੰਡੇ ਪਾਈ ਜਾਂਦੇ ਆ ਰੂ ਰੂਫ ਬੈਟਰਾਂ ਪਾਈ ਜਾਂਦੇ ਆ,
ਨਾਈਫ ਆ ਦਈ
ਲੱਗਿਆ ਪਿਆ ਸਿਰਾ ਜਾਵਾਂ।
ਵਿੱਕੀ, ਨਾਈਫ ਦਈ।
ਆਹ ਕੁਛ ਨਾ ਕੁਛ ਮੰਗਦਾ ਹੀ ਰਹਿੰਦਾ ਭੈਣ, ਕਦੇ ਨੂੰ ਕੁਛ ਫੜਾ ਦੋ, ਕਦੇ ਕੁਛ। ਇਹਨੇ ਤਾਂ ਸਮਾਨ ਨਹੀਂ ਪੂਰਾ ਆਉਂਦਾ ਹੈਗਾ ਆਹ ਬੰਦੇ ਤੋਂ। ਲਓ ਜੀ, ਇਹ ਹੈਗਾ ਬਾਬਿਓ ਕਲਾਸਿਕਲ ਟਰੈਕਟਰ। ਇਹ ਗੋਰਾ ਕਹਿੰਦਾ ਵੀ ਇਹ ਹੈਗਾ ਪਚਾਸੀ ਹਜ਼ਾਰ ਪਾਉਂਡ ਦਾ ਟਰੈਕਟਰ ਆ ਇਹ, ਇੰਡੀਆ ਦੇ ਮਤਲਬ ਪਚਾਸੀ ਲੱਖ ਦਾ। ਚਾਚਾ ਇਹ ਕਹਿੰਦਾ ਵੀ ਆਹ ਟਰੈਕਟਰ ਵੀ ਛੋਟਾ, ਕਹਿੰਦਾ ਸਭ ਤੋਂ ਛੋਟਾ ਟਰੈਕਟਰ ਆ ਕਹਿੰਦਾ।
ਆ ਛੋਟਾ ਭੈਣ ਚੋਦ, ਮੇਰੇ ਨਾਲੋਂ ਤਾਂ ਏਡਾ ਉੱਚਾ ਕੁੜੀ ਆ, ਇਹ ਵੀ ਛੋਟਾ, ਮੇਰੇ ਤੋਂ ਵੱਡੇ ਟਾਇਰ ਹੀ ਆ।
ਕਹਿੰਦਾ ਵੀ ਆਹ ਟਰੈਕਟਰ ਸਭ ਤੋਂ ਛੋਟਾ ਆ ਕੇ।
ਆ ਕਿੰਨੀ ਹਾਰਸ ਪਾਵਰ ਆ ਇਹਦੀ?
ਇਹ ਹੈਗਾ ਇੱਕ ਸੌ ਪੈਂਤੀ ਹਾਰਸ ਪਾਵਰ ਆ, ਇੱਕ ਸੌ ਪੈਂਤੀ ਹਾਰਸ ਪਾਵਰ।
ਆ ਤਾਂ ਛੋਟਾ ਏ।
ਕਹਿੰਦਾ
ਜਿੱਡੇ ਆਪਣੇ ਵੱਡੇ ਟਰਾਲੇ ਨੇ ਐ ਚੁੱਕ ਚੁੱਕ ਮਾਰਨੇ, ਤੇ ਜੇ ਤੋਂ ਵੱਡਾ ਜੇ ਤੇ ਉਹ ਤੇ ਕੁੜੀ ਆ ਤੂਫਾਨ ਹੀ ਐ।
ਕਹਿੰਦਾ ਇਹ ਕਹਿੰਦਾ ਸਭ ਤੋਂ ਛੋਟਾ ਟਰੈਕਟਰ ਲਿਆ ਮੈਂ, ਇਹਨੂੰ ਛੋਟਾ ਟਰੈਕਟਰ ਸਮਝਦੇ ਬਾਬੇ, ਉਹ ਦੇਖ ਲਓ ਇਹ।
ਉਹ ਉੱਤੇ ਬੈਠਾ ਆਪ ਛੋਟਾ ਲੱਗਣ ਦਿਆ, ਆਂਦਾ ਟਰੈਕਟਰ ਛੋਟਾ ਹੈ।
ਆਪਾਂ ਦਿੱਤੀ ਸਾਰੀ ਢੱਕ, ਹੁਣ ਆਪਾਂ ਨੂੰ ਚਿੰਤਾ ਨਹੀਂ ਮੀਂਹ ਮੂੰਹ ਦੀ, ਸਾਰੀ ਕਵਰ ਕਰਤੀ ਆ। ਕੱਲ ਨੂੰ ਇੱਥੇ ਪਾ ਦੇਣੀਆਂ ਆਪਾਂ ਟਾਈਲਾਂ। ਦੇਖੋ ਸਾਰੀ ਕਵਰ ਹੋ ਗਈ ਆ।
ਸਾਰੀ ਰੂਫ ਕਵਰ ਹੋ ਗਈ। ਹੁਣ ਆਪਣੇ ਬੰਦੇ ਚੱਲੇ ਆ, ਸਮਾਨ ਟੂਲ ਵਾਲਾ ਇਕੱਠਾ ਕਰੀ ਜਾਂਦੇ ਆ। ਵੇਹਣੇ ਆ ਖਾਣਾ ਪੀਣਾ ਕੀ ਆ, ਹਜੇ ਨਵੇਂ ਸ਼ਹਿਰ ਚ ਆਏ ਆ, ਦੇਖਦੇ ਆ ਕੀ ਪਲਾਨ ਬਣਦਾ। ਕਿ ਆ ਇੱਥੇ ਬਾਸ ਦੇ ਵਿੱਚ ਭਾਜੀ ਆਇਓ ਮਾੜਾ ਜਿਹਾ। ਭਾਜੀ ਸਾਨੂੰ ਘੁਮਾਉਣ ਲੈ ਆਇਆ, ਮਾੜਾ ਜਿਹਾ ਮਾਹੌਲ ਸ਼ੌਲ ਦਿਖਾਉਣ ਲੈ ਆਇਆ ਇੱਥੇ ਬਾਹ ਦੇ ਵਿੱਚ, ਤੇ ਬਹੁਤ ਹੀ ਘੈਂਟ ਮਾਹੌਲ ਆ। ਮੈਂ ਨਾ ਦੇਖਣ ਯੋਗ ਆ, ਗੋਰਾਂ ਗਾਰੀਆਂ ਫਿਰਦੀਆਂ ਸਹੀ, ਗੋਰੀਆਂ ਹੀ ਇੱਥੇ, ਜੇ ਗੋਰੀਆਂ ਨਹੀਂ ਦੇਖੀਆਂ ਕੁੜੀ ਆਂਗਾ birmingham ਦੇ ਵਿੱਚ ਕਾਲੇ ਕਾਲੇ ਕੂਲੇ ਦੇਖ ਹੀ ਅੱਕੇ ਪਏ ਸੀ ਤਾਂ ਕਾਲੇ ਡਰੱਗੀ ਉੱਥੇ ਆ। ਨਜ਼ਾਰਾ ਬੰਨਿਆ ਪਿਆ, ਮੈਂ ਨਾ ਪੂਰਾ ਮਾਹੌਲ ਬੰਨਿਆ ਪਿਆ ਇੱਕ ਨੰਬਰ ਪੂਰੇ। ਮੈਂ ਨਾ ਕਿਆ ਬਾਤਾਂ, ਪੂਰੀਆਂ ਰੌਣਕਾਂ ਸ਼ੌਣਕਾਂ ਹੋਈਆਂ ਪਈਆਂ, ਜਗਮਗ ਜਗਮਗ ਹੋਈ ਹੋਈ ਪਈ ਆ, ਕਿਉਂਕਿ ਕ੍ਰਿਸਮਸ ਆ ਗਈ ਗੋਰਿਆਂ ਦੀ, ਤੇ ਇਸ ਵੇਲੇ ਫਿਰ ਗੋਰੇ ਸ਼ਾਮੇ ਨਿਕਲਦੇ ਆ। ਆਪਣਾ ਆਪਣਾ ਤਿਉਹਾਰ ਹੁੰਦਾ ਦੀਵਾਲੀ ਤੇ ਗੋਰਿਆਂ ਦਾ ਹੁੰਦਾ ਕ੍ਰਿਸਮਸ। ਮੈਂ ਦੇਖੋ ਜੀ ਕਿਆ ਬਾਤਾਂ, ਮਾਹੌਲ ਸ਼ੌਲ, ਰੇਹੜੀਆਂ ਲੱਗੀਆਂ ਹੋਈਆਂ ਮੇਲਿਆਂ ਵਾਂਗੂ, ਜਿਵੇਂ ਆਪਣੇ ਮੇਲਿਆਂ 'ਚ ਹੁੰਦੀਆਂ ਹਨਾ।
ਰੇੜੀਆਂ ਲੱਗੀਆਂ ਹੋਈਆਂ ਆ, ਵੇਖੋ ਬਾਹਰ ਚ ਰੇੜੀਆਂ।
ਪੂਰਾ ਮਾਹੌਲ ਸ਼ੌਲ ਆ, ਕੱਲੀ ਕੱਲੀ ਚੀਜ਼ ਦੀ ਸ਼ਾਪ ਲੱਗੀ ਵੀ ਆ ਇੱਥੇ।
ਰਾਤ ਨੂੰ ਭਾਵੇਂ ਸ਼ੋਰੂਮ ਹੀ
ਬਹੁਤ ਸੋਹਣਾ ਬਾਥ ਆ, ਮੈਂ ਤਾਂ ਪਹਿਲੀ ਵਾਰ ਆਇਆ ਤੇ ਬਹੁਤ ਸੋਹਣਾ ਲੱਗਾ ਮੈਨੂੰ ਤਾਂ।
ਮੈਕਡੋਨਲਡ ਜਾਈਏ?
ਹੈਂ,
ਮੈਕਡੋਨਲਡ ਥੋੜਾ ਥੋੜਾ ਖਾ ਲੈਂਦੇ ਆ, ਫਿਰ ਉੱਥੇ ਡੋਮੀਨੋ ਚੱਕਾਂਗੇ। ਦੋ ਦੋ ਖਾ ਲੈਂਦੇ ਆ, ਉਹ ਮੈਂ ਚੱਲੀਏ ਹਨਾ।
ਮੈਂ ਉਹ ਮੈਕਡੋਨਲਡ ਖਾ ਲੈਂਦੇ ਆ। ਲਓ ਜੀ, ਫਿਰ ਮੁੰਡੇ ਕਹਿੰਦੇ ਮੈਕਡੋਨਲਡ ਖਾਣਾ, ਮੈਨੂੰ ਲੱਗਦਾ ਹੁਣ ਪਤਾ ਨਹੀਂ ਕੀ ਕਰਨਗੇ। ਵੇਹਣੇ ਆ ਫਿਰ ਕੀ ਬਣਦਾ। ਭੀੜ ਭੂੜ ਵੇਹਣੇ, ਭੀੜ ਹੀ ਬਹੁਤ ਜ਼ਿਆਦਾ ਮੈਨੂੰ ਲੱਗਦਾ ਅੰਦਰ। ਲਓ ਜੀ, ਮੈਕਡੋਨਲਡ ਦੇ ਵਿੱਚ ਬਹੁਤ ਜ਼ਿਆਦਾ ਭੀੜ ਆ ਤੇ ਆਰਡਰ ਨੰਬਰ ਆਪਾਂ ਉਡੀਕ ਰਹੇ ਆ। ਮੈਨੂੰ ਲੱਗਦਾ ਮੁਸ਼ਕਿਲ ਹੀ ਆਵੇ, ਅੱਧਾ ਘੰਟਾ ਲੱਗ ਜਾਣਾ ਮੇਰੇ ਹਿਸਾਬ 'ਚ ਜੀ। ਦੇਖੋ ਜੀ ਕਿੰਨਾ ਕਿੰਨਾ ਘੈਂਟ ਕੰਮ, ਹੱਟਾਂ ਲਾਈਆਂ ਹੋਈਆਂ, ਅੱਡ ਸੇਲਾਂ ਲੱਗੀਆਂ ਹੋਈਆਂ ਇੱਥੇ। ਬਹੁਤ ਹੀ ਸੋਹਣਾ ਸਿਸਟਮ ਆ ਬਾਥ ਦਾ। ਪਹਿਲੀ ਵਾਰੀ ਆਏ ਆ ਇਸ ਸ਼ਹਿਰ ਦੇ ਵਿੱਚ, ਜੌਬ ਕਰਨੀ ਸੀਗੀ ਤੇ ਨਾਲੇ ਘੁੰਮ ਫਿਰ ਚੱਲੇ, ਕ੍ਰਿਸਮਸ ਦੀਆਂ ਰੌਣਕਾਂ ਦੇਖ ਚੱਲੇ। ਹੁਣ ਚੱਲੇ ਆ ਵਾਪਸ ਜਿੱਥੇ ਸੌਣਾ ਜਾ ਕੇ ਆਪਾਂ, ਫਿਰ ਹਜੇ ਖਾਣਾ ਪੀਣਾ ਵੀ ਹੋਰ ਜਾ ਕੇ, ਭੁੱਖੇ ਆ।